ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭੁਪਿੰਦਰ ਸਿੰਘ ਖਾਲਸਾ, ਸ਼੍ਰੋਮਣੀ ਅਕਾਲੀ ਦਲ ਬਾਦਲ, ਦਿੱਲੀ ਸਟੇਟ। ਜਿਹੜਾ ਆਪਾਂ ਨੂੰ ਪਤਾ ਲੱਗਿਆ ਹੈ ਕਿ ਜਿਹੜਾ ਸਿੱਖਾਂ ਦਾ ਕਾਤਿਲ ਹੈ, ਜਿਹਨੇ 84 ਦੇ ਵਿੱਚ ਕਤਲੇਆਮ ਕਰਾਇਆ ਹੈ ਅਤੇ ਉਹਦੀ ਅਗਵਾਈ ਕੀਤੀ ਮਾਪ ਦੀ, ਉਹਨੇ ਦਿੱਲੀ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਮਨਜੀਤ ਸਿੰਘ ਜੀਕੇ 'ਤੇ ਪਰਚਾ ਦਰਜ ਕੀਤਾ। ਅਸੀਂ ਪਰਚਿਆਂ ਪੁਰਚਿਆਂ ਤੋਂ ਨਹੀਂ ਡਰਦੇ। ਸਾਡੀ ਕੌਮ ਬੜੀ ਚੜ੍ਹਦੀ ਕਲਾ 'ਚ ਹੈ, ਨਾ ਕਿਸੇ ਦੇ ਦਬਾਅ ਵਿੱਚ ਆਉਣ ਵਾਲੀ ਹੈ। ਉਹਨੂੰ ਪੁੱਛੋ ਕਿ ਅਸੀਂ ਤਾਂ ਚਾਹੁੰਦੇ ਹਾਂ ਤੂੰ ਪਰਚੇ ਦਰਜ ਕਰ। ਇਹ ਪਰਚਾ ਦਰਜ ਕਰੇਗਾ ਕਿ ਅੱਗੇ ਅਸੀਂ ਯਾਦਗਾਰ ਬਣਾਈ ਦਿੱਲੀ ਕਮੇਟੀ ਨੇ, ਉਹ ਇਸ ਵਾਸਤੇ ਬਣਾਈ ਪਾਰਲੀਮੈਂਟ ਦੇ ਸਾਹਮਣੇ, ਇਹਨਾਂ ਦਾ ਕਲੰਕ ਹੈ। ਅਗਰ ਇਹ ਪਰਚਾ ਕਰਕੇ ਅੰਦਰ ਕਰਦੇ ਮਨਜੀਤ ਸਿੰਘ ਜੀਕੇ ਨੂੰ, ਤੇ ਅਸੀਂ ਚਟਾਨ ਵਗਨ ਖੜ੍ਹੇ ਹਾਂ ਅਤੇ ਲੋਕਾਂ ਨੂੰ ਵੀ ਪਤਾ ਲੱਗ ਜਾਏਗਾ ਜਿਹੜਾ ਕਾਤਲ ਹੈ ਸਿੱਖਾਂ ਦਾ, ਉਹ ਕਾਤਲ ਜਿਹੜਾ ਹੈਗਾ, ਜਿਹੜਾ ਇਨਸਾਫ ਮੰਗ ਰਿਹਾ ਬੰਦਾ, ਸਿੱਖ ਇਨਸਾਫ ਮੰਗਦੇ ਪਏ ਵੇ, ਉਹਨਾਂ ਨੂੰ ਦੇ ਰਿਹਾ, ਚੁੱਕ ਕੇ ਅੰਦਰ ਕਰ ਰਿਹਾ ਉਹਨਾਂ ਨੂੰ। ਅਸੀਂ ਤਾਂ ਚਾਹੁੰਦੇ ਹਾਂ ਸਾਨੂੰ ਅੰਦਰ ਕਰੇ, ਮਗਰ ਅਸੀਂ ਟਾਈਟਲਰ ਨੂੰ ਦੱਸਣਾ ਚਾਹੁੰਦੇ ਹਾਂ, ਸਿਰਫ ਮਨਜੀਤ ਸਿੰਘ ਜੀਕੇ ਨਹੀਂ ਇਕੱਲਾ, ਉਹਨਾਂ ਦੀ ਪੂਰੀ ਟੀਮ ਜਲੰਧਰ ਤੋਂ, ਖਾਸ ਕਰਕੇ ਉਹਨਾਂ ਦੀ ਟੀਮ ਜਿਹੜੀ ਜਲੰਧਰ ਤੋਂ ਹੋਵੇ, ਵੱਧ ਚੜ੍ਹ ਕੇ ਹਿੱਸਾ ਪਾਏਗੀ। ਉਹਨੂੰ ਪੁੱਛਣਾ ਇਹਦਾ ਸਭ ਤੋਂ ਪਹਿਲੇ ਅਸੀਂ ਇਹਨੂੰ ਚਾਹੁੰਦੇ ਹਾਂ ਕਿ ਇਹਦਾ DNA test ਕੀਤਾ ਜਾਵੇ। ਹੋਰ ਇਹਨਾਂ ਦੀ ਮੈਂ ਸਾਰੀ, ਕਿਉਂਕਿ ਅਸੀਂ ਆਪ ਹੰਢਾਇਆ ਹੈ 84। ਮੇਰੇ ਪਿਤਾ ਜੀ ਸਰਪ੍ਰਸਤ ਸ਼੍ਰੋਮਣੀ ਅਕਾਲੀ ਦਲ ਬਾਦਲ ਅਤੇ ਧਰਮ ਪ੍ਰਚਾਰ ਦੇ ਮੁਖੀ ਸਨ। ਸਾਡਾ ਘਰ ਮਲਕਾ ਗੰਜ ਵਿੱਚ ਹੈਗਾ ਸੀ। ਇਹਨਾਂ ਨੇ ਪਹਿਲੇ ਸਾਡੀ ਕੋਠੀ 'ਤੇ ਨਿਸ਼ਾਨਾ ਬਣਾਇਆ, ਫਿਰ ਕੋਈ ਵੀ ਦੁਕਾਨ ਇਹਨਾਂ ਨੇ, ਪੁਲਬੰਗਸ਼, ਘੰਟਾਘਰ, ਸ਼ਕਤੀ ਨਗਰ, ਕੋਈ ਦੁਕਾਨ ਇਹਨਾਂ ਨੇ ਛੱਡੀ ਨਹੀਂ। 14 ਬੰਦੇ ਜਿੰਦੇ ਇਹਨਾਂ ਨੇ ਸਾੜੇ ਹੀਰਾ ਗਲੀ ਦੇ ਵਿੱਚ, ਅਤੇ ਕੋਈ ਵੀ ਇਹਨਾਂ ਨੇ ਕੋਈ ਦੁਕਾਨ ਕੁਛ ਵੀ ਇਹਨਾਂ ਨੇ ਛੱਡਿਆ ਨਹੀਂ। ਉਹਨਾਂ ਦਾ ਹੁਕਮ ਸੀ ਪਹਿਲੇ ਪਹਿਲੇ ਲੁੱਟ ਲਓ, ਫਿਰ ਇਹਨਾਂ ਨੂੰ ਸਾੜ ਦਿਓ। ਅਤੇ ਆਪਾਂ ਚਾਹੁੰਦੇ ਹਾਂ ਕਿ ਇਹਨਾਂ ਨੇ ਬਥੇਰਾ ਲੁੱਟਿਆ ਸਾਨੂੰ, ਮਾਰਿਆ ਵੀ, ਉਹ ਸਾਡੀ ਕੌਮ ਹਮੇਸ਼ਾ ਚੜ੍ਹਦੀ ਕਲਾ ਹੀ ਰਹੀ ਹੈ। ਆਪਾਂ ਬੇਨਤੀ ਹੈ ਕਿ ਇਹਦਾ DNA test ਕਰਾਓ। ਇਹ ਡਰਪੋਕ ਬੰਦਾ ਹੈ। ਅਤੇ ਜੋ ਜੋ ਹੋਇਆ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦਾ। ਸਦਰ ਬਾਜ਼ਾਰ ਚੌਧਰੀ ਬਸੰਤ ਸਿੰਘ ਜਿਹੜੇ ਸਾਡੇ ਜਿੱਥੇ ਸਾਡੀ ਭੈਣ ਵਿਆਹੀ ਸੀ, ਉਹਨਾਂ ਦਾ ਥਾਣੇ ਦੇ ਸਾਹਮਣੇ ਉਹਨਾਂ ਨੇ ਘਰ ਲੁੱਟਿਆ। 3 ਦਿਨ ਘਰ ਲੁੱਟਦੇ ਰਹੇ, ਫਿਰ ਉਸ ਤੋਂ ਬਾਅਦ ਸਾੜਿਆ। ਅਤੇ 33 ਸਾਲਾਂ ਬਾਅਦ ਕੋਈ ਸਾਨੂੰ ਸੁਣਵਾਈ ਨਹੀਂ ਮਿਲੀ। ਉਹ ਸਾਨੂੰ ਉਮੀਦ ਵੀ ਨਹੀਂ, ਭਾਵੇਂ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਭਾਵੇਂ ਉਹ ਕਾਂਗਰਸ ਦੀ ਸਰਕਾਰ, ਸਾਨੂੰ ਕੁਛ ਨਹੀਂ ਇਹਨਾਂ ਕੋਲੋਂ ਉਮੀਦ ਨਹੀਂ ਹੈਗੀ। ਅਸੀਂ ਬੜੇ ਚੜ੍ਹਦੀ ਕਲਾ ਵਾਲੇ ਹੈਗੇ ਹਾਂ। ਹਾਂ, ਹੁਣ ਜੋ ਅਗਰ ਸਾਡੇ ਜਿਹੜਾ ਮੇਨ ਸਾਡੀ ਟੀਮ ਹੈ, ਜਿਹੜਾ ਸਾਡਾ ਹੁਕਮ ਲਾਵਾਂਗੇ ਸੁਖਬੀਰ ਸਿੰਘ ਬਾਦਲ ਸਾਡੇ ਦੇ ਅਤੇ ਮਨਜੀਤ ਸਿੰਘ ਜੀਕੇ ਪ੍ਰਧਾਨ, ਸਾਡੇ ਜੋ ਹੁਕਮ ਲਾਵਾਂਗੇ ਉਹਨੂੰ ਮਨਜੀਤ ਸਿੰਘ ਜੀਕੇ ਨੂੰ ਇਕੱਲਾ ਨਾ ਸਮਝੋ, ਉਹਨਾਂ ਦੇ ਨਾਲ ਸਾਰੀ ਕੌਮ ਖੜ੍ਹੀ ਹੈ। ਇੱਥੋਂ ਅਸੀਂ ਬੱਸਾਂ ਲੈ ਕੇ ਜਾਵਾਂਗੇ, ਗ੍ਰਿਫਤਾਰੀਆਂ ਦੇਵਾਂਗੇ ਅਤੇ ਇਹਨਾਂ ਦਾ ਜਿਹੜਾ ਕਲੰਕ ਲਾਵਾਂਗੇ। ਅਤੇ ਜਿਹੜਾ ਕਾਤਲ ਹੈ ਸਾਡਾ ਜਗਦੀਸ਼ ਟਾਈਟਲਰ, ਉਹ ਬਾਹਰ ਘੁੰਮਦਾ ਪਿਆ ਅਤੇ ਜਿਹੜੇ ਇਨਸਾਫ ਮੰਗਦੇ ਵੇ ਅਤੇ ਉਹ ਆਪਣਾ ਉਹ ਅੰਦਰ ਕੀਤੇ ਵੇ। ਅਸੀਂ ਤਾਂ ਚਾਹੁੰਦੇ ਹਾਂ ਕਰਨ ਸਾਨੂੰ ਗ੍ਰਿਫਤਾਰ। ਅਤੇ ਬੇਨਤੀ ਹੈ ਕਿ ਸਾਡੇ ਫਾਦਰ ਜਿਹੜੇ ਇੰਦਰਪਾਲ ਸਿੰਘ ਖਾਲਸਾ, ਟਾਈਟਲਰ ਆਇਆ ਮਲਕਾਗੰਜ ਗੁਰਦੁਆਰੇ ਜਦੋਂ 2 ਜਾਂ 3 ਤਰੀਕ ਸੀ, ਸਾਡੇ ਫਾਦਰ ਨੂੰ ਕਹਿੰਦਾ ਹੈ ਕਿ ਤੁਸੀਂ ਬੋਰੀਆ ਲੈ ਲਓ, ਅਨਾਜ ਲੈ ਲਓ, ਜੋ ਕੁਛ ਲੈਣਾ ਲੈ ਲਓ। ਉਹਨਾਂ ਨੇ ਟਾਈਟਲਰ ਨੂੰ ਇੱਕੋ ਗੱਲ ਕਹੀ, ਸਾਨੂੰ ਕੁਛ ਨਹੀਂ ਚਾਹੀਦਾ, ਨਾ ਬੋਰੀਆ ਚਾਹੀਦੀ ਅਨਾਜ ਦੀ, ਨਾ ਕੁਛ ਚਾਹੀਦਾ, ਅਸੀਂ ਆਪਣੀ ਰਕਸ਼ਾ ਆਪ ਕਰਨਾ ਚਾਹੁੰਦੇ ਹਾਂ, ਤੂੰ ਦੇਣਾ ਚਾਹੁੰਦਾ ਤਾਂ ਇਹ ਚੀਜ਼ ਦੇ, ਅਸੀਂ ਜੋ ਤੇਰੇ ਕੋਲ ਮੰਗਦੇ ਹਾਂ, ਅਸੀਂ ਕੋਈ ਡਰਪੋਕ ਕੌਮ ਨਹੀਂ ਹੈ। ਫਿਰ ਉਹਨੇ ਟਰਾਂਜਿਸਟਰ ਬੰਬ ਕਾਂਡ ਦੇ ਵਿੱਚ 85 ਦੇ ਵਿੱਚ ਹੋਇਆ, ਉਹਨੇ ਸਾਡੇ ਫਾਦਰ ਨੂੰ 2.5 ਸਾਲ ਜੇਲ੍ਹ ਕੱਟੀ, ਜਦ ਤੱਕ ਉਹਨਾਂ ਦੀ ਡੈਥ ਹੋਏ 3 ਸਾਲ ਹੋਏ ਜੀ। ਉਹਨਾਂ ਨੂੰ ਆਵਾਜ਼ਾਂ ਪੈਂਦੀਆਂ ਰਹੀਆਂ ਜੀ ਕੋਰਟ ਤੋਂ, ਇੰਦਰਪਾਲ ਸਿੰਘ ਹਾਜ਼ਰ ਹੋ, ਇੰਦਰਪਾਲ ਸਿੰਘ ਹਾਜ਼ਰ ਹੋ, ਇੰਦਰਪਾਲ ਸਿੰਘ ਹਾਜ਼ਰ ਹੋ। ਉਹ ਕਿਸੇ ਨੇ ਬਾਤ ਨਹੀਂ ਪੁੱਛੀ। ਅਤੇ ਅਖੀਰ 'ਤੇ ਜਦੋਂ ਉਹਨਾਂ ਦੀ ਡੈਥ ਹੋਈ, ਕੇਸ ਉੱਥੇ ਉੱਥੇ ਠੱਪ ਹੋ ਗਿਆ। ਅਜੇ ਵੀ ਮੁੰਡੇ ਕੁਛ ਅੰਦਰ ਆ ਗਏ ਵੇ, ਨਾਰੰਗ ਸਾਹਿਬ ਵੀ ਸ਼ਹੀਦ ਹੋ ਗਏ ਵੇ, ਹੋਰ ਵੀ ਕੁਛ ਆਪਣਾ ਓਬਰਾਏ ਸਾਹਿਬ 'ਤੇ ਵੀ ਕੇਸ ਚੱਲ ਰਿਹਾ। ਅਤੇ ਕਹਿਣ ਦਾ ਮਤਲਬ ਇਹ ਕੋਈ ਪਰਚਿਆਂ ਪੁਰਚਿਆਂ ਦੇ ਕੋਈ ਘਬਰਾਹਟ ਨਹੀਂ ਸਾਨੂੰ। ਕਰ ਤੂੰ ਅੰਦਰ ਮਨਜੀਤ ਸਿੰਘ ਜੀ ਕੇ ਸਾਡੇ ਪ੍ਰਧਾਨ ਨੂੰ, ਅਸੀਂ ਤੈਨੂੰ ਦੱਸਾਂਗੇ ਕੀ ਹੁੰਦਾ। ਦਮਦਮੀ ਟਕਸਾਲ ਵੀ ਨਾਲ ਖੜ੍ਹੀ ਹੈ ਅਤੇ ਨਾਲ ਆਪਣੀਆਂ ਨਿਹੰਗ ਜਥੇਬੰਦੀਆਂ ਵੀ ਖੜ੍ਹੀਆਂ, ਪੂਰਾ ਪੰਜਾਬ ਆਪਣਾ ਨਾਲ ਖੜ੍ਹਾ ਹੈ। ਹੁਣ ਜੋ ਅਗਰ ਫੈਸਲਾ ਹੋਏਗਾ, ਜੋ ਸੁਖਬੀਰ ਸਿੰਘ ਬਾਦਲ ਅਤੇ ਮਨਜੀਤ ਸਿੰਘ ਜੀ ਕੇ ਆਪਣੀ ਟੀਮ ਦੇ ਨਾਲ ਜੋ ਫੈਸਲਾ ਕਰਾਂਗੇ, ਅਸੀਂ ਵੱਧ ਚੜ੍ਹ ਕੇ ਇੱਥੋਂ ਆਵਾਂਗੇ ਜਲੰਧਰ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਇਹ ਦੱਸੋ, ਜੇ ਅਗਰ ਉੱਥੇ ਪ੍ਰਧਾਨ ਸਾਹਿਬ, ਪ੍ਰਧਾਨ ਜੀ ਕੇ ਜੀ ਦੀ ਕੋਈ ਗ੍ਰਿਫਤਾਰੀ ਰੱਖੀ ਗਈ ਤੇ ਤੁਸੀਂ ਅਗਲਾ ਕੀ ਫੈਸਲਾ ਲਓਗੇ ਜਾਂ ਸਿੱਖ ਸੰਗਤ ਕੀ ਫੈਸਲਾ ਲਏਗੀ?
ਅਸੀਂ ਜੀ ਮਨਜੀਤ ਸਿੰਘ ਜੀ ਕੇ ਪ੍ਰਧਾਨ ਚਟਾਨ ਵਾਂਗਣ ਅਸੀਂ ਖੜ੍ਹੇ ਹਾਂ, ਜੋ ਸਾਡੀ ਡਿਊਟੀ ਲਾਵਾਂਗੇ ਉੱਥੋਂ ਜੀ ਜੋ ਹਾਈ ਕਮਾਨ ਸਾਡਾ ਫੈਸਲਾ ਕਰੇਗੀ, ਅਸੀਂ ਵੱਧ ਚੜ੍ਹ ਕੇ ਹਿੱਸਾ ਉਹਦੇ ਲਾਵਾਂਗੇ। ਅਸੀਂ ਤਾਂ ਚਾਹੁੰਦੇ ਹਾਂ ਗ੍ਰਿਫਤਾਰ ਕਰੇ ਜਾਂ ਉਹਨਾਂ 'ਤੇ ਉਹ ਲਾਵੇ, ਉਹ ਕੀ ਹੁੰਦਾ? ਕੁਛ ਵੀ ਨਹੀਂ ਹੈ। ਸਾਡੀ ਡਰਪੋਕਲ ਕੌਮ ਨਹੀਂ ਹੈ। ਜੋ ਫੈਸਲਾ ਵੀ ਹਾਈ ਕਮਾਨ ਕਰੇਗੀ ਸਿਰ ਮੱਥੇ 'ਤੇ। ਅਸੀਂ ਜਲੰਧਰ ਤੋਂ ਜੱਥਾ ਲੈ ਕੇ ਜਾਵਾਂਗੇ ਉੱਥੇ ਅੱਜ। ਹਾਂ, ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।